ਪੈ ਗਈ ਹੋਈ ਮਨਾ ਲੁੱਟ ਹਰ ਕੀ ਨਾਮ ਦੀ, ਪੈ ਗਈ ਹੋਈ ਮਨਾ ਲੁੱਟ ਹਰ ਕੀ ਨਾਮ ਦੀ। ਹੀਰਾ ਲੁੱਟਣਾ ਹੈ ਤੋ ਲੂਟ ਲੈ, RAM ਨਾਮ ਹੈ ਮੋਤਾ। ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ। ਬੜੇ ਪਿਆਰ ਸਹਿਤ ਗੁਰੂ ਸਾਹਿਬ ਦੀ ਮਿੱਠੀ ਬਾਣੀ, ਧੁਰ ਕੀ ਬਾਣੀ, ਦਰਗਾਹੀ ਬਾਣੀ, ਰੱਬੀ ਬਾਣੀ ਦੇ ਹਰ ਜਸ ਕੀਰਤਨ ਹੋ ਰਹੇ। ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ। ਆਏ ਸੀ ਜਨ ਪਰ ਉਪਕਾਰੀ, ਆਏ ਨੇ ਜਨ ਪਰ ਉਪਕਾਰੀ। ਪਰ ਉਪਕਾਰ ਕਰਨਾ ਸੰਸਾਰ ਤੇ ਆ ਕਰ। ਸੰਤ ਮਹਾਰਾਜ ਸੰਤ ਅਤਰ ਸਿੰਘ ਜੀ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ ਪਰਉਪਕਾਰੀ ਬਿਰਲੇ ਵਿਰਲੇ ਨੇ, ਜਿਹੜੇ ਸੰਸਾਰ ਤੇ ਰੱਬੀ ਰੂਹਾਂ ਆ ਕੇ ਨਾਮ ਜਪਾਉਂਦੀਆਂ ਨੇ। ਸੰਤ ਮਹਾਰਾਜ ਸਿਉੜਾ ਸਾਹਿਬ ਵਾਲੇ, ਗੁਰਦੇਵ ਦਾਦਾ ਜੀ ਮਹਾਰਾਜ ਬਾਬਾ ਪੂਰਨ ਦਾਸ ਜੀਆਂ ਦੇ ਚੇਲੇ, ਉੱਤਰਾਧਿਕਾਰੀ ਮਹਾਂਪੁਰਖ, ਜਿਨ੍ਹਾਂ ਨੇ ਆਪਣਾ ਸਵਾਸ ਸਵਾਸ ਜੀਵਨ ਆਪਣਾ ਲੇਖੇ ਵਿੱਚ ਲਾ ਦਿੱਤਾ। ਬੜੇ ਪਿਆਰ ਦੇ ਨਾਲ ਭਗਤ ਜੀਆਂ ਦਾ ਇੱਕ ਐਸਾ ਭਗਵਾਨ ਨੂੰ, ਰਾਮ ਨੂੰ ਸੁਨੇਹਾ ਦੇਣਾ ਰਵਿਦਾਸ ਜੀ ਮਹਾਰਾਜ ਕਿ ਸੰਸਾਰ ਦੇ ਵਿੱਚ ਆ ਕੇ ਮੈਂ ਤੇਰੇ ਚਰਨਾਂ ਦੇ ਨਾਲ ਪ੍ਰੀਤ ਪਾਈ ਹੋਈ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਕੀਜੈ। ਹਉ ਵਲ ਵਲ ਜਾਉ ਮੈਂ ਤੇਰੇ ਬਲਿਹਾਰੇ ਜਾਣੈ ਰਮਈਆ ਕਾਰਨੇ।
ਮੈਂ ਬਲਿਹਾਰ ਜਾਂਦਾ, ਹੇ ਗੁਰੂ ਸਾਹਿਬ, ਹੇ ਭਗਵਾਨ ਰੱਬ। ਪਹਿਲੀ ਪਾਤਸ਼ਾਹੀ ਅਸੀਂ ਧਿਆਨ ਧਰੀਏ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ, ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਤੇ ਕਸੌਟੀਆਂ ਲਾ ਲਾ ਕੇ ਵੀ ਗੁਰੂ ਸਾਹਿਬ ਨੇ ਦੇਖਿਆ, ਪ੍ਰੀਖਿਆ ਲਈ, ਖਰੇ ਉਤਰੇ, ਪੂਰੇ ਉਤਰੇ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ ਇਸ਼ਨਾਨ ਕਰਾਇਆ ਕਰਦੇ। ਗੁਰੂਦੇਵ ਜੀਆਂ ਦਾ ਬਚਨ, ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਉਹ ਪਾਰ ਹੋ ਜਾਂਦਾ ਹੈ। ਕੋਈ ਵੀ ਵਿਸ਼ਵਾਸ ਰੱਖਦਾ ਹੈ, ਸ਼ਰਧਾ ਰੱਖਦਾ ਹੈ, ਉਹਨੂੰ ਭਰੋਸਾ ਹੈ ਆਪਦੇ ਗੁਰੂ ਤੇ ਵੀ ਮੇਰਾ ਗੁਰੂ ਹੈ। ਕਈ ਵਾਰ ਕਠਿਨਤਾਈਆਂ ਆ ਜਾਂਦੀਆਂ ਨੇ, ਤਾਤੀ ਵਾਹ ਨਾ ਲਾਗਈ, ਤੱਤੀ ਹਵਾ ਵੀ ਲੱਗਣ ਵਾਹ ਬਾਲ, ਤਾਤੀ ਵਾਹ ਨਾ ਲਾਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ RAM ਕਰ, ਦੁੱਖ ਲੱਗੇ ਨਾ ਭਾਈ। ਉਹ ਦੁੱਖ ਨਹੀਂ ਲੱਗਣ ਦਿੰਦੇ। ਐ ਕਾਰ ਬਣਾਈ ਹੋਈ ਹੈ, ਜਿਵੇਂ ਰਾਮ ਕਾਰ ਹੈ, ਦੁੱਖ ਨਹੀਂ ਲੱਗਣ ਦਿੰਦੇ। ਪਰ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ, ਸ਼ਰਧਾ ਤੇਰੀ ਕਿੱਥੇ ਕੁ ਤੱਕ ਹੈ? ਸ਼ਰਧਾ ਪੁਰਖ, ਅੱਛਾ ਉਧਰੋਂ ਇੱਛਾ ਪੂਰਕ ਹੈ, ਇੱਕ ਸ਼ਰਧਾ ਵੀ ਹੈ, ਦੂਸਰੀ ਇੱਛਾ ਵੀ ਹੈ। ਤੇਰੀ ਇੱਛਾ ਕੀ ਹੈ? ਇੱਛਾ ਪੁਰਖ ਸਰਬ ਸੁਖ ਦਾਤਾ ਹਰ। ਰੱਬ ਨੂੰ ਕਹਿ ਦਿੱਤਾ ਹਰ ਹਰੀ। ਅਸੀਂ ਆਪਦੇ ਗੁਰੂ ਨੂੰ ਕਹੀਏ, ਸਾਡਾ ਤਾਂ ਰੱਬ ਕੌਣ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਗੁਰੂ ਅੰਗਦ ਦੇਵ ਜੀ ਨੇ, ਜਿਨ੍ਹਾਂ ਦੇ ਵਿੱਚ ਜੋਤ ਅੱਗੇ ਜਗਦੀ ਹੈ ਸਿਰੇ ਤੱਕ ਅਸੀਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਲਦੇ ਬਲਦੇ ਸੰਸਾਰ ਨੂੰ, ਜਲਦੇ ਬਲਦੇ ਹਿਰਦਿਆਂ ਨੂੰ ਭਾਈ ਗੁਰਦਾਸ ਜੀ ਨੇ ਬੜੇ ਪਿਆਰ ਨਾਲ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ, ਤੂੰ ਆਪਣੀ ਕਿਰਪਾ ਦੇ ਨਾਲ ਜਗ ਜਲਦੇ ਬਲਦੇ ਨੂੰ ਇਹਨੂੰ ਆਪਣੀ ਕਿਰਪਾ ਕਰਕੇ ਇਹਨੂੰ ਰੱਖ ਲੈ, ਨਹੀਂ ਇਹ ਜਲ ਵਲ ਜਾਊਗਾ। ਜਿਤ ਦੁਆਰੇ ਉਬਰਹਿ ਤਿਤੈ ਲਿਓ ਉਬਾਰ। ਕਹਿੰਦੇ ਜਿਵੇਂ ਵੀ ਤੈਨੂੰ ਜਿਹੜੇ ਦਰ ਥਈ ਦੁਆਰੇ ਥਈ, ਜਿਵੇਂ ਵੀ ਤੈਨੂੰ ਠੀਕ ਹੈ, ਹੇ ਸੱਚੇ ਪਾਤਸ਼ਾਹ, ਜਗਤ ਜਲਦੇ ਬਲਦੇ ਨੂੰ, ਜਗਤ ਜਲੰਦੇ ਨੂੰ ਮੇਰੇ ਗੁਰੂਦੇਵ ਇੱਥੇ ਧਾਰਨਾ ਬਹੁਤ ਪਿਆਰ ਨਾਲ ਸਮਝਾਉਣ ਵਾਲੀਆਂ, ਹਿਰਦੇ ਦੇ ਵਿੱਚ ਘਰ ਕਰਨ ਵਾਲੀਆਂ ਸੁੰਦਰ ਧਾਰਨਾ ਪੜ੍ਹਿਆ ਕਰਦੇ ਸੀ ਮਲਵਈ।
ਜਿਹੜੀ ਸਮਝ ਆ ਜਾਂਦੀ ਹੈ, ਠੀਕ ਹੈ ਸੀ, ਜਿਹੜੀ ਸਮਝ ਆ ਜਾਂਦੀ ਹੈ ਮਲਵਈ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ ਜਗਤ ਜਲੰਦਾ ਰੱਖ ਲੈ। ਜਗ ਜਲਦੇ ਬਲਦੇ ਨੂੰ ਅੱਜ ਕੀ ਹਾਲ ਹੋ ਰਿਹਾ ਸੰਸਾਰ ਤੇ, ਇਹਨੂੰ ਜਲਦੇ ਬਲਦੇ ਨੂੰ ਪ੍ਰੀਤਮਾ ਰੱਖ ਲਈ ਨਾਮ ਜਪਾ ਕੇ। ਨਾਮ ਜਪਾਉਣ ਵਾਲਾ ਕੌਣ ਹੈ? ਜਿਹਦੀ ਆਪਦੀ ਕਿਰਪਾ ਹੋਊਗੀ, ਤੇਰੀ ਕਿਰਪਾ ਦੇ ਨਾਲ। ਪਰ ਤੈਂ ਸੰਤਾਂ ਨੂੰ ਭੇਜ ਦਿੱਤਾ, ਮਹਾਂਪੁਰਖਾਂ ਨੂੰ ਭੇਜ ਦਿੱਤਾ। ਮਹਾਂਪੁਰਖ ਕੌਣ ਨੇ? ਜਿਹੜੇ ਸੰਸਾਰ ਨੂੰ ਜਾ ਕੇ ਇੱਕ ਬਚਨ ਦੇ ਵਿੱਚ ਜਿਹੜਾ ਮਿੱਠੇ ਬੋਲ ਬੋਲ ਕੇ, ਸੰਤ ਮਹਾਰਾਜ ਸਿਉੜਾ ਸਾਹਿਬ ਵਾਲੇ ਬਾਬਾ ਬਲਵੰਤ ਸਿੰਘ ਜੀ ਜੈਸੇ ਜਿਹੜੇ ਥੰਮ ਦੇ ਦਿੰਦੇ ਸੀ ਸੰਸਾਰ ਨੂੰ। ਇੱਕ ਜੋ ਸਾਧੂ ਮੋਹਿ ਮਿਲਿਓ ਤਿਨ ਲਿਆ ਆਂਚਲ ਲਾਏ। ਕਹਿੰਦੇ ਇੱਕ ਸਾਧੂ ਮਿਲਿਆ, ਉਹਨੇ ਮੈਨੂੰ ਗਲੇ ਨਾਲ ਲਾ ਲਿਆ, ਜਲਦੇ ਬਲਦੇ ਸੰਸਾਰ ਚੋਂ ਮੈਨੂੰ ਬਾਹਰ ਨਿਕਾਲ ਲਿਆ। ਕਿਉਂ ਨਿਕਾਲਿਆ? ਕਿਉਂਕਿ ਮੇਰੀ ਸ਼ਰਧਾ ਸੀ, ਇਹ ਸੰਤ ਪੂਰਨ ਨੇ, ਇਹ ਮਹਾਂਪੁਰਖ ਨੇ, ਇਹਨਾਂ ਦੇ ਨੇਤਰਾਂ ਦੇ ਵਿੱਚ ਵੀ ਅੰਮ੍ਰਿਤ ਭਰਿਆ ਹੋਇਆ ਹੈ, ਰਸਨਾ ਤੇ ਵੀ ਮਿੱਠੇ ਬੋਲ ਬੋਲਦੇ ਨੇ। ਇਹੋ ਜਿਹਾ ਕੀਰਤਨ, ਐਸਾ ਕੀਰਤਨ ਜੀ ਕਰ ਮਨ ਮੇਰੇ। ਇਹੋ ਜਿਹਾ ਕੀਰਤਨ ਮੈਂ ਜ਼ਰੂਰ ਕਹੂੰ ਕਿ ਸੰਤ ਮਹਾਰਾਜ ਰਾੜਾ ਸਾਹਿਬ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਰਸਨਾ ਤੇ ਰੱਬ ਵਸਦਾ ਸੀ, ਸੰਤ ਮਹਾਰਾਜ ਸਿਉੜਾ ਸਾਹਿਬ ਵਾਲੇ, ਜਾਂ ਵੱਡੇ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਗੁਰਸਾਗਰ, ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ ਜੀ। ਐਸਿਆਂ ਗੁਰਾਂ ਤੋਂ ਬਲ ਬਲ ਜਾਵਾਂ ਜੀ ਮੈਂ, ਜਾਵਾਂ ਬਲਿਹਾਰ ਜੀ ਮੈਂ, ਐਸਿਆਂ ਗੁਰਾਂ ਤੋਂ ਜਾਵਾਂ ਬਲਿਹਾਰ ਜੀ ਮੈਂ, ਐਸਿਆਂ ਗੁਰਾਂ ਤੋਂ।
ਜਾਈਏ ਬਲਿਹਾਰ ਭਾਈ ਐਸਿਆਂ ਗੁਰਾਂ ਤੋਂ, ਜਾਈਏ ਬਲਿਹਾਰ ਭਾਈ ਐਸਿਆਂ ਗੁਰਾਂ ਤੋਂ।